Bikram Majithia ਕੇਸ ਦੇ ਵਿੱਚ ਇੱਕ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ, ਜਿਸ ਵਿੱਚ ਦੱਸਿਆ ਜਾ ਰਿਹਾ ਹੈ ਜਾਣਕਾਰਾਂ ਦੇ ਵੱਲੋਂ ਕਿ Vigilance ਹੁਣ ਵੱਖ-ਵੱਖ ਥਾਵਾਂ ਤੇ Bikram Majithia ਨੂੰ ਲੈ ਕੇ ਜਾ ਰਹੀ ਹੈ। ਕੱਲ ਹਿਮਾਚਲ ਲੈ ਕੇ ਗਏ ਤੇ ਅੱਜ ਕੀ ਉਹਨਾਂ ਦੇ ਹਲਕੇ ਵੀ ਲਿਜਾਇਆ ਜਾਵੇਗਾ। ਹੋਰ ਕੀ ਕੀ ਗੱਲਾਂ ਸਾਹਮਣੇ ਆਈਆਂ ਨੇ, ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਨੇ। ਭੁੱਲਰ ਸਾਹਿਬ, Bikram Majithia ਕੇਸ ਦੇ ਵਿੱਚ ਲਗਾਤਾਰ ਕੋਈ ਨਾ ਕੋਈ ਅਪਡੇਟ ਸਾਹਮਣੇ ਆ ਰਿਹਾ ਹੈ, ਤਾਂ ਹੁਣ Vigilance ਅਗਲੀ ਗਤੀਵਿਧੀ ਕੀ ਕਰਨ ਜਾ ਰਹੀ ਹੈ ਔਰ ਉਸ ਦੇ ਬਾਰੇ ਹੋਰ ਕੀ ਕੀ ਜਾਣਕਾਰੀ ਨਵੀਂ ਸਾਹਮਣੇ ਆਈ ਹੈ?
ਬਿਲਕੁਲ ਸੰਦੀਪ, ਕਿਉਂਕਿ ਬਿਕਰਮ ਸਿੰਘ ਮਜੀਠੀਆ ਨੂੰ ਪੰਜਾਬ ਸਰਕਾਰ ਵੱਲੋਂ Vigilance ਵੱਲੋਂ ਸਰੋਤਾਂ ਤੋਂ ਵੱਧ ਆਮਦਨ ਬਣਾਉਣ ਦੇ ਮਸਲੇ ਦੇ ਵਿੱਚ ਪੱਚੀ ਜੂਨ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਔਰ ਸੱਤ ਦਿਨ ਦਾ Vigilance ਵਾਲਿਆਂ ਨੇ ਰਿਮਾਂਡ ਵੀ ਹਾਸਲ ਕੀਤਾ ਸੀ। ਤੇ ਬੀਤੇ ਦਿਨ Bikram Singh Majithia ਨੂੰ ਹਿਮਾਚਲ ਦੇ ਕਸਬਾ ਮਸ਼ੋਬਰਾ ਲੈ ਕੇ ਗਏ ਸੀ ਤੇ ਉਹਦੇ 'ਚ ਪਤਾ ਲੱਗਾ ਕਿ ਹੁਣ Vigilance ਵਾਲੇ ਕਹਿੰਦੇ ਨੇ ਕਿ Bikram Singh Majithia ਜਾਂਚ ਦੇ ਵਿੱਚ ਪੂਰਾ ਸਹਿਯੋਗ ਨਹੀਂ ਕਰ ਰਹੇ ਨੇ। ਪਰ ਨਾਲ ਦੀ ਨਾਲ ਹੁਣ ਜਿਹੜੀ ਖਬਰ ਆ ਰਹੀ ਹੈ, ਜਿਹੜੇ ਸਰਕਾਰ ਦੇ ਸੂਤਰ ਦੱਸ ਰਹੇ ਨੇ ਕਿ Bikram Singh Majithia ਦੇ ਜਿਹੜੇ ਠਿਕਾਣੇ ਨੇ ਉਹ ਜਿੱਥੇ ਜਿੱਥੇ Vigilance ਨੂੰ ਪਤਾ ਲੱਗਾ, ਜਿਵੇਂ ਪੰਜਾਬ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਅਤੇ ਚੰਡੀਗੜ੍ਹ ਦੇ ਵਿੱਚ ਵੀ ਜਿਹੜੇ ਟਿਕਾਣੇ ਨੇ ਉਹਨਾਂ Bikram Singh Majithia ਦੇ, ਉਹਨਾਂ ਤੇ ਦੱਸਿਆ ਜਾ ਰਿਹਾ ਕਿ Vigilance ਦੀ ਜਿਹੜਾ ਇੱਕੋ ਵੇਲੇ ਰੇਡ ਮਾਰੀ ਗਈ ਹੈਗੀ ਆ ਪੰਜਾਬ ਦੇ ਕੁਝ ਇਲਾਕਿਆਂ ਦੇ ਵਿੱਚ, ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼ ਤੇ ਚੰਡੀਗੜ੍ਹ। ਨਾਲ ਦੀ ਨਾਲ ਇਹ ਵੀ ਦੱਸਿਆ ਜਾ ਰਿਹਾ ਕਿ ਮਜੀਠੀਆ ਦੀ ਨਿਸ਼ਾਨਦੇਹੀ ਅਤੇ ਗਵਾਹਾਂ ਦੇ ਬਿਆਨ ਦੇ ਆਧਾਰ ਤੇ ਹੀ ਜਿਹੜੀ ਕਾਰਵਾਈ ਹੋ ਰਹੀ ਹੈ। ਇੱਕ ਪਾਸੇ Vigilance ਕਹਿ ਰਹੀ ਕਿ Bikram Majithia ਜਿਹੜੀ ਆ ਸਹਿਯੋਗ ਨਹੀਂ ਕਰ ਰਹੇ, ਦੂਜੇ ਪਾਸੇ ਹੁਣ ਜੋ ਸਰਕਾਰ ਦੇ ਨੁਮਾਇੰਦੇ ਦੱਸ ਰਹੇ ਜਾਂ ਸਰਕਾਰੀ ਸੂਤਰ ਦੱਸ ਰਹੇ, ਉਹ ਕਹਿ ਰਹੇ ਕਿ ਮਜੀਠੀਆ ਦੀ ਨਿਸ਼ਾਨਦੇਹੀ ਤੇ ਗਵਾਹਾਂ ਦੇ ਬਿਆਨਾਂ ਤੇ ਆਧਾਰ ਤੇ ਕਾਰਵਾਈ, ਔਰ ਜਿਹੜੇ ਗਵਾਹ ਨੇ, ਗਵਾਹ ਸਿਧਾਰਥ ਚੱਟੋਪਾਧਿਆ ਸੀ ਗਵਾਹ, ਈਡੀ ਦੇ ਸਾਬਕਾ ਡਾਇਰੈਕਟਰ ਨਿਰੰਜਣ ਸਿੰਘ ਜਾਂ ਤਲਬੀਰ ਸਿੰਘ ਗਿੱਲ ਜਾਂ ਬੋਨੀ ਅਜਨਾਲਾ ਜਾਂ ਜਗਜੀਤ ਸਿੰਘ ਚਾਹਲ ਜਾਂ ਬਿੱਟੂ ਔਲਖ, ਇਹ ਹੁਣ ਤੱਕ ਜਿਹੜੇ ਗਵਾਹ ਦੇ ਤੌਰ ਤੇ ਪੇਸ਼ ਹੋਏ ਨੇ। ਔਰ ਨਾਲ ਦੀ ਨਾਲ ਇਹ ਵੀ ਦੱਸਿਆ ਕਿ ਅੱਜ ਪੰਜਾਬ Vigilance ਬਿਊਰੋ ਦੀ ਟੀਮ Bikram Singh Majithia ਨੂੰ ਮੋਹਾਲੀ ਤੋਂ ਲੈ ਕੇ ਉੱਥੋਂ ਮਜੀਠੇ ਲੈ ਕੇ ਜਾ ਰਹੀ ਹੈ। ਤੇ ਉੱਥੇ ਜਿਹੜਾ ਕਿਉਂਕਿ ਮਜੀਠੀਏ ਦਾ ਵਿਧਾਨ ਸਭਾ ਹਲਕਾ, ਉੱਥੇ ਲਗਾਤਾਰ ਉਹ ਪਹਿਲਾਂ ਆਪ ਐਮ ਐਲ ਏ ਬਣਿਆ, ਫਿਰ ਉਹਨਾਂ ਦੀ ਘਰਵਾਲੀ ਗਨੀਵ ਕੌਰ ਮਜੀਠੀਆ ਐਮ ਐਲ ਏ ਬਣੇ ਨੇ ਤੇ ਉਹਨਾਂ ਦੇ ਰੈਜ਼ੀਡੈਂਸ ਦੇ ਵੀ ਜਿਹੜੀ ਹਾਲਾਂਕਿ ਛਾਪੇਮਾਰੀ ਉਸ ਦਿਨ ਵੀ ਕੀਤੀ ਗਈ ਸੀ, ਜਿਸ ਦਿਨ ਉਹ ਜਿਸ ਦਿਨ ਛਾਪੇਮਾਰੀ ਰੇਡ ਕੀਤੀ ਉਸ ਦਿਨ ਵੀ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਕਿ ਤੇਈ ਟਿਕਾਣਿਆਂ ਤੇ ਛਾਪੇਮਾਰੀ ਕੀਤੀ ਗਈ, ਲੇਕਿਨ Vigilance ਬਿਊਰੋ ਨੇ ਤੇ ਨਾ ਹੀ ਪੰਜਾਬ ਦੇ ਕਿਸੇ ਐਮ ਐਲ ਏ ਜਾਂ ਮੰਤਰੀ ਨੇ ਮਜੀਠੇ ਦੇ ਰੈਜ਼ੀਡੈਂਸ ਤੋਂ ਇਲਾਵਾ ਤੇਈ ਟਿਕਾਣਿਆਂ ਦਾ ਜ਼ਿਕਰ ਨਹੀਂ ਕੀਤਾ ਹੈਗਾ ਕਿ ਉਹ ਤੇਈ ਟਿਕਾਣੇ ਕਿੱਥੇ ਨੇ, ਉੱਥੋਂ ਕੀ ਕੀ ਬਰਾਮਦ ਹੋਇਆ।
ਜੀ
ਹੁਣ ਫਿਰ ਅੱਜ ਦੱਸਿਆ ਜਾ ਰਿਹਾ ਕਿ ਪੰਜਾਬ, ਹਰਿਆਣਾ, ਉੱਤਰ ਪ੍ਰਦੇਸ਼, ਚੰਡੀਗੜ੍ਹ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਦੇ ਟਿਕਾਣਿਆਂ ਤੇ ਜਿਹੜੀ ਹੈ Vigilance ਵੱਲੋਂ ਇੱਕੋ ਸਮੇਂ ਜਿਹੜੀ ਆ ਰੇਡ ਮਾਰੀ ਜਾ ਰਹੀ ਹੈ।
ਜੀ ਤਾਂ
ਹੁਣ ਸਵਾਏ ਜਿਹੜੀ ਪੱਚੀ ਤਰੀਕ ਨੂੰ ਮਾਰੀ, ਉਸ ਤੋਂ ਇਲਾਵਾ ਪੰਜਾਬ Vigilance ਨੇ ਕੋਈ ਜਾਣਕਾਰੀ ਦਿੱਤੀ ਕਿ ਬਾਕੀ ਕਿਹੜੇ ਜਗ੍ਹਾ ਤੇ ਥਾਵਾਂ ਤੇ ਜਿਹੜੀ ਹੈ ਛਾਪੇਮਾਰੀ ਕੀਤੀ ਗਈ ਸੀ।
ਜੀ ਇਸ ਦੇ ਨਾਲ ਇਹ ਵੀ ਜਾਣਨਾ ਚਾਹਾਂਗੇ ਕਿ ਕੀ Vigilance ਦੇ ਵੱਲੋਂ ਪਹਿਲੇ ਦਿਨ ਜੋ ਇੱਕ ਪ੍ਰੈਸ ਬਿਆਨ ਜਾਰੀ ਕੀਤਾ ਗਿਆ, ਜਦੋਂ ਇਹ ਪਰਚਾ ਦਰਜ ਹੁੰਦਾ ਹੈ, ਅਰੈਸਟ ਹੁੰਦੀ ਹੈ ਜਾਂ ਹਿਰਾਸਤ 'ਚ ਲਿਆ ਜਾਂਦਾ Bikram Majithia ਨੂੰ, ਉਸ ਤੋਂ ਬਾਅਦ Vigilance ਦੇ ਵੱਲੋਂ ਕੋਈ ਅਧਿਕਾਰਤ ਤੌਰ ਤੇ ਬਿਆਨ ਮੁੜ ਕੇ ਜਾਰੀ ਕੀਤਾ ਗਿਆ ਜਾਂ ਫਿਲਹਾਲ ਕੋਈ ਜਾਣਕਾਰੀ ਨਹੀਂ ਹੈ?
ਦੇਖੋ, ਜਿਹੜੇ ਅਜੇ ਪੰਜਾਬ Vigilance ਬਿਊਰੋ ਵੱਲੋਂ ਤਾਂ ਹਜੇ ਤੱਕ ਇੱਕ ਵੀ ਜਿਹੜੀ ਜਾਣਕਾਰੀ ਸਾਂਝੀ ਨਹੀਂ ਕੀਤੀ ਗਈ। ਜਿਹੜੀ ਜਾਣਕਾਰੀ ਸਾਂਝੀ ਕਰ ਰਹੇ ਨੇ ਉਹ ਪੰਜਾਬ ਦੇ ਮੰਤਰੀ ਤੇ ਪੰਜਾਬ ਦੇ ਐਮ ਐਲ ਏ ਤੇ ਆਮ aam aadmi party ਦੇ ਲੀਡਰ ਹੀ ਜਿਹੜੀ ਆ ਉਹ ਜਾਣਕਾਰੀ ਮੀਡੀਆ ਨੂੰ ਦੇ ਰਹੇ ਨੇ। ਜੋ ਸਰਕਾਰ ਦੱਸ ਰਹੀ ਆ ਫਿਲਹਾਲ ਉਹੀ ਜਿਹੜਾ ਵਾ ਮੀਡੀਆ ਦੇ ਵਿੱਚ ਦਿਖਾਇਆ ਜਾ ਰਿਹਾ, ਲੇਕਿਨ Vigilance ਬਿਊਰੋ ਵੱਲੋਂ ਅਜੇ ਤੱਕ ਕੋਈ ਵੀ ਅਧਿਕਾਰਿਕ ਤੌਰ ਤੇ ਜਿਹੜਾ ਬਿਆਨ ਜਿਹੜੀ ਉਹ ਪੁਸ਼ਟੀ ਨਹੀਂ ਕੀਤੀ ਗਈ ਹੈਗੀ। ਪਰ ਅੱਜ ਜਿਹੜੇ ਪੰਜਾਬ ਹਰਿਆਣਾ ਸਮੇਤ ਜਿਹੜੇ ਚਾਰ ਸੂਬਿਆਂ ਦੇ ਵਿੱਚ ਜਿਹੜੀ ਛਾਪੇਮਾਰੀ ਦੀ ਗੱਲ ਕੀਤੀ ਜਾ ਰਹੀ ਹੈ, ਉਹ ਵੀ ਪੰਜਾਬ ਸਰਕਾਰ ਦੇ ਸੂਤਰ ਹੀ ਦੱਸ ਰਹੇ ਹੈਗੇ ਨੇ, ਨਾ ਕਿ Vigilance ਵਿਭਾਗ ਦੇ ਸੂਤਰ। ਔਰ ਬਿਕਰਮ ਸਿੰਘ ਮਜੀਠੀਆ ਨੂੰ ਲੈ ਕੇ ਹੁਣ ਮਜੀਠੀਆ ਟੀਮ ਗਈ ਹੈਗੀ ਆ, ਕਿਉਂਕਿ ਹੁਣ ਤੱਕ ਛੇ ਲੋਕਾਂ ਦੇ ਜਿਹੜਾ ਨਾ ਮਜੀਠੀਆ ਦੇ ਖਿਲਾਫ ਜਿਹੜੇ ਸਟੇਟਮੈਂਟ ਹੋਣ ਤੋਂ ਬਾਅਦ, ਕਿਉਂਕਿ ਛੇ ਲੋਕ ਜਿਹਦੇ 'ਚ ਸਿਧਾਰਥ ਚੱਟੋਪਾਧਿਆ, ਨਿਰੰਜਨ ਸਿੰਘ, ਤਲਬੀਰ ਗਿੱਲ, ਬਿੱਟੂ ਔਲਖ, ਜਗਜੀਤ ਚਾਹਲ ਅਤੇ ਬੋਨੀ ਅਜਨਾਲਾ, ਉਹ ਛੇ ਜਿਹੜੇ ਬਿਆਨ ਜਿਹੜੇ ਦਰਜ ਹੋਏ ਨੇ, ਉਹਨਾਂ ਤੋਂ ਬਾਅਦ ਹੀ ਅੱਜ Vigilance ਦੀਆਂ ਟੀਮਾਂ ਨੇ ਹਰਿਆਣਾ, ਦਿੱਲੀ, ਉੱਤਰ ਪ੍ਰਦੇਸ਼, ਚੰਡੀਗੜ੍ਹ ਦੇ ਵਿੱਚ ਇੱਕੋ ਸਮੇਂ ਰੇਡ ਕੀਤੀ ਗਈ ਹੈ।
ਜੀ
ਔਰ ਬਾਰਾਂ ਵਜੇ ਦੇ ਕਰੀਬ ਸੋਚਿਆ ਦੱਸਿਆ ਜਾ ਰਿਹਾ ਕਿ Bikram Singh Majithia ਨੂੰ ਉੱਥੇ ਮਜੀਠਾ ਲੈ ਕੇ ਜਾਊਗਾ। ਇਸ ਮਾਮਲੇ ਦੇ ਵਿੱਚ ਨਵੀਂ ਜਿਹੜੀ ਸਰਕਾਰ ਦੇ ਸੂਤਰ ਦੱਸ ਰਹੇ, ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ ਇਸ ਕੇਸ ਦੇ ਵਿੱਚ ਨਾਰਕੋਟਿਕਸ ਕੰਟਰੋਲ ਬਿਊਰੋ, ਕਿਉਂਕਿ ਪੰਜਾਬ ਦੇ ਵਿੱਚ ਇੱਕ ਚੰਡੀਗੜ੍ਹ ਦੇ ਵਿੱਚ ਦਫ਼ਤਰ, ਇੱਕ ਮੋਹਾਲੀ ਦੇ ਵਿੱਚ, ਇੱਕ ਅੰਮ੍ਰਿਤਸਰ ਦੇ ਵਿੱਚ ਆ, ਤੇ ਅੰਮ੍ਰਿਤਸਰ ਦਾ ਜਿਹੜਾ ਨਾਰਕੋਟਿਕਸ ਕੰਟਰੋਲ ਬਿਊਰੋ ਯੂਨਿਟ ਆ, ਉਹਨਾਂ ਵੱਲੋਂ ਵੀ ਮਜੀਠੀਆ ਦੀ ਜਿਹੜੀ ਆ ਪੁੱਛਗਿੱਛ ਦੀ ਤਿਆਰੀ ਕੀਤੀ ਜਾ ਰਹੀ ਹੈ।
ਜੀ
ਇਸ ਮਸਲੇ ਦੇ ਵਿੱਚ N C B ਨੇ ਪੰਜਾਬ Vigilance ਬਿਊਰੋ ਦੇ ਨਾਲ ਵੀ ਸੰਪਰਕ ਕੀਤਾ ਹੈਗਾ ਕਿ ਜਿਹੜੀ ਡਿਟੇਲ ਆ ਉਹ ਸਾਡੇ ਨਾਲ ਸਾਂਝੀ ਜੀ ਕੀਤੀ ਜਾਵੇ, ਕਿਉਂਕਿ ਇਸ ਕੇਸ ਦੇ ਵਿੱਚ ਕਿਉਂਕਿ ਇਹ ਮਾਮਲਾ N D P S act ਦੇ ਨਾਲ ਵੀ ਜੁੜਿਆ ਆ। ਹਾਲਾਂਕਿ ਪਿਛਲੇ ਚਾਰ ਸਾਲ ਤੋਂ ਚਲਾਨ ਨਹੀਂ ਪੇਸ਼ ਕੀਤਾ ਗਿਆ, ਲੇਕਿਨ ਹੁਣ ਇੱਕ ਨਵਾਂ ਕੇਸ ਆ N D P S act ਔਰ ਮਨੀ ਲਾਂਡਰਿੰਗ ਦੇ ਮਸਲੇ ਦੇ ਵਿੱਚ ਪਹਿਲਾਂ ਵੀ ਈ ਡੀ ਜਿਹੜੀ ਆ ਪੁੱਛਗਿੱਛ ਕਰ ਚੁੱਕੀ ਹੈ, ਲੇਕਿਨ ਹੁਣ ਫਿਲਹਾਲ ਜਿਹੜੀ ਨਾਰਕੋਟਿਕਸ ਕੰਟਰੋਲ ਬਿਊਰੋ ਵਾ ਉਹਦੇ ਜਿਹੜੇ ਵੀ ਜਿਹੜੀ ਆ ਸਟੇਟਮੈਂਟ ਸਾਹਮਣੇ ਆਈ ਆ।
ਜੀ
ਪਰ ਦੂਜੇ ਪਾਸੇ Bikram Singh Majithia ਦੇ ਸੋਸ਼ਲ ਮੀਡੀਆ ਅਕਾਊਂਟ ਤੇ ਇੱਕ ਪੋਸਟ ਵੀ ਜਿਹੜੀ ਆ ਉਹ ਸ਼ੇਅਰ ਕੀਤੀ ਗਈ, ਜਿਹਦੇ 'ਚ ਉਹਨਾਂ ਦੇ ਵਕੀਲ ਸੋਬਤੀ ਦੇ ਹਵਾਲੇ ਦੇ ਨਾਲ ਲਿਖਿਆ ਗਿਆ ਕਿ ਮੇਰਾ ਖੁੱਲ੍ਹਾ ਚੈਲੰਜ ਆ ਡੀ ਜੀ ਪੀ ਪੰਜਾਬ ਨੂੰ, Vigilance ਚੀਫ ਨੂੰ, ਪੰਜਾਬ ਦੇ ਐਡਵੋਕੇਟ ਜਨਰਲ ਨੂੰ ਕਿ ਇੱਕ ਵੀ ਛੋਟੀ ਤੋਂ ਛੋਟੀ ਐਨ ਡੀ ਪੀ ਐਸ ਦੀ ਧਾਰਾ ਲਗਾ ਕੇ ਦਿਖਾਓ।
ਜੀ ਜੀ
ਔਰ ਦੂਜੇ ਪਾਸੇ ਉਸੇ ਪੋਸਟ ਵਿੱਚ ਇੱਕ ਵੀਡੀਓ ਵੀ ਮਜੀਠੀਆ ਦੀ ਗ੍ਰਿਫਤਾਰੀ ਦਾ ਸਮਾਂ, ਜਦ ਕਿ ਦੂਸਰੇ ਵਿੱਚ ਐਡਵੋਕੇਟ ਨੇ ਇੱਕ ਚੈਨਲ ਨੂੰ ਵੀ ਇੰਟਰਵਿਊ ਦਿੱਤੀ ਹੈ, ਜਿਹਦੇ 'ਚ ਕਿਹਾ ਗਿਆ, ਜਦੋਂ ਸਵਾਲ ਪੁੱਛਿਆ ਜਾਂਦਾ ਕਿ ਜਿਹੜਾ ਇਹ ਸਰਕਾਰ ਪ੍ਰਚਾਰ ਕਰ ਰਹੀ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਹੈ, ਤੇ ਇਸ ਦਾ ਜਵਾਬ ਉਹਨਾਂ ਦੇ ਐਡਵੋਕੇਟ ਨੇ ਕਿਹਾ ਕਿ ਇਹ ਅਸਲ ਦੇ ਵਿੱਚ ਮੀਡੀਆ ਟਰਾਇਲ ਹੈ, ਕਿਉਂਕਿ ਉਹ ਮੀਡੀਆ ਟਰਾਇਲ ਜਿਹੜਾ ਵਾ ਉਹ ਜੋ ਦਿਖਾਇਆ ਜਾ ਰਿਹਾ, ਜੋ ਉਹਨਾਂ ਨੂੰ ਕਿਹਾ ਜਾ ਰਿਹਾ ਹੈਗਾ।
ਜੀ
ਹੁਣ ਉਹ ਕਹਿੰਦੇ ਕਿ ਸਾਡਾ ਓਪਨ ਚੈਲੰਜ ਆ ਜਿਹੜਾ aam aadmi party ਦੀ ਹੈੱਡ ਟੀਮ ਨੂੰ ਜਾਂ ਐਡਵੋਕੇਟ ਜਨਰਲ ਨੂੰ ਜਾਂ ਡੀਜੀਪੀ ਸਾਹਿਬ ਨੂੰ ਜਿਨ੍ਹਾਂ ਨੇ ਪਰਚਾ ਦਰਜ ਕੀਤਾ।
ਜੀ
ਇੱਥੋਂ ਤੱਕ ਉਹਨੇ ਕਿਹਾ ਚੀਫ ਮਿਨਿਸਟਰ ਸਾਹਿਬ ਨੇ ਵੀ ਕਿਹਾ ਸੀ ਕਿ ਉਨੱਤੀ ਮੋਬਾਈਲ ਜਿਹੜੇ ਨੇ ਰਿਕਵਰ ਹੋਏ ਨੇ, ਪਰ ਉਹਨੇ ਕਿਹਾ ਕਿ ਕਾਗਜ਼ ਦਿਖਾਏ ਨੇ ਕਿ ਇਹਨਾਂ ਵਿੱਚੋਂ ਇੱਕ ਵੀ ਹਾਲੇ ਤੱਕ ਜਿਹੜਾ ਵਾ ਉਹ ਜ਼ੀਰੋ ਵਾ।
ਜੀ। ਜੀ।
ਇਸ ਕਰਕੇ ਉਹਨਾਂ ਦਾ ਜਿਹੜਾ ਵਾ ਚੈਲੰਜ ਜਿਹੜਾ ਵਾ ਉਹਨਾਂ ਨੇ ਬਿਕਰਮ ਸਿੰਘ ਮਜੀਠੀਆ ਦੇ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਤੋਂ ਜਿਹੜਾ ਦਿਖਾਇਆ ਗਿਆ, ਜਿਹਦੇ 'ਚ ਕਿਹਾ ਕਿ ਮੇਰਾ ਖੁੱਲ੍ਹਾ ਚੈਲੰਜ ਹੈ ਡੀਜੀਪੀ ਪੰਜਾਬ ਨੂੰ, Vigilance ਚੀਫ ਨੂੰ, ਪੰਜਾਬ ਏਜੀ ਨੂੰ ਕਿ ਇੱਕ ਵੀ ਛੋਟੀ ਤੋਂ ਛੋਟੀ ਐਨਡੀਪੀਐਸ ਦੀ ਧਾਰਾ ਲਗਾ ਕੇ ਦਿਖਾਓ। Advocate Dharamvir Singh Sobti, posted by team Bikram Singh Majithia. ਹੁਣ ਛੇ ਪੁਆਇੰਟ ਜਿਹੜੇ ਨੇ ਅੱਜ ਜਿਹੜੇ ਚਰਚਾ ਹੋ ਰਹੀ, ਇੱਕ ਤੇ ਪੰਜਾਬ Vigilance ਬਿਊਰੋ ਨੇ ਦਾਅਵਾ ਕੀਤਾ ਸੀ ਕਿ ਪੰਜ ਸੌ ਚਾਲੀ ਕਰੋੜ ਰੁਪਏ ਦੀ ਮਣੀ ਦਾ ਸਵਾਲ ਆ, ਸਰੋਤਾਂ ਤੋਂ ਵੱਧ ਮਾਮਲਾ ਜਿਹੜੀ ਜਾਇਦਾਦ ਬਣਾਈ ਆ, ਪੱਚੀ ਜੂਨ ਨੂੰ ਸਾਢੇ ਚਾਰ ਵਜੇ ਕੇਸ ਦਰਜ ਕੀਤਾ ਗਿਆ। ਔਰ ਇਸ ਤੋਂ ਬਾਅਦ ਉੱਦਣ ਹੀ ਕਿਹਾ ਗਿਆ ਸੀ ਕਿ ਛੱਬੀ ਜਿਹੜੇ ਸਥਾਨ ਜਿਹੜੇ ਨੇ ਬਿਕਰਮ ਸਿੰਘ ਮਜੀਠੀਆ ਦੇ ਜਿਹੜੇ ਜੁੜੇ ਉਹਨਾਂ ਦੇ ਜਿਹੜੀ ਛਾਪੇਮਾਰੀ ਕੀਤੀ ਗਈ, ਲੇਕਿਨ ਪੰਜਾਬ Vigilance ਜਾਂ ਪੰਜਾਬ ਸਰਕਾਰ ਨੇ ਉਹ ਛੱਬੀ ਜਿਹੜੇ ਸਥਾਨ ਉਹ ਜ਼ਿਕਰ ਨਹੀਂ ਕੀਤਾ। ਫਿਰ ਉਸੇ ਦਿਨ ਸਾਢੇ ਗਿਆਰਾਂ ਵਜੇ ਬਿਕਰਮ ਸਿੰਘ ਮਜੀਠੀਆ ਦੀ ਗ੍ਰਿਫਤਾਰੀ ਪਾ ਦਿੱਤੀ ਗਈ ਸੀ। ਇਸ ਦੌਰਾਨ ਪੰਜਾਬ ਸਰਕਾਰ ਨੇ, ਪੰਜਾਬ ਦੇ ਮੰਤਰੀਆਂ ਨੇ ਦਾਅਵਾ ਕੀਤਾ ਸੀ ਕਿ ਉਨੱਤੀ ਮੋਬਾਈਲ ਫੋਨ, ਪੰਜ ਲੈਪਟਾਪ, ਤਿੰਨ ਆਈ ਪੀ ਆਈਪੈਡ, ਦੋ ਡੈਸਕਟਾਪ, ਅੱਠ ਡਾਇਰੀਆਂ, ਉਹ ਵੀ ਹਾਲੇ ਤੱਕ Vigilance ਨੇ ਖੁਲਾਸੇ ਨਹੀਂ ਕੀਤੇ ਹੈਗੇ। ਔਰ ਛੱਬੀ ਜੂਨ ਨੂੰ Vigilance ਬਿਊਰੋ ਨੇ ਮਜੀਠੀਆ ਨੂੰ ਮੁਹਾਲੀ ਅਦਾਲਤ ਵਿੱਚ ਪੇਸ਼ ਕੀਤਾ ਸੀ ਔਰ ਉਹਦੇ 'ਚ ਹੀ Vigilance ਨੇ ਪੂਰੇ ਵੀ ਜਿਹੜਾ ਥਾਣੇ ਅਦਾਲਤ ਦੇ ਚਾਰੇ ਗੇਟ ਬੰਦ ਕਰ ਦਿੱਤੇ, ਆਮ ਲੋਕਾਂ ਨੂੰ ਵੀ ਜਿਹੜਾ ਆਉਣਾ ਜਾਣਾ ਬੰਦ ਕਰ ਦਿੱਤਾ, ਮੀਡੀਆ ਨੂੰ ਵੀ ਦੂਰ ਰੱਖਿਆ ਗਿਆ ਸੀ, ਵੱਡੇ ਪੱਧਰ 'ਤੇ ਤੈਨਾਤੀ ਕੀਤੀ ਗਈ ਸੀ। ਹਾਲਾਂਕਿ ਉਸ ਦਿਨ ਅਕਾਲੀ ਵਰਕਰ ਵੀ ਹਿਰਾਸਤ ਵਿੱਚ ਲਏ ਗਏ ਸੀ ਤੇ ਜਿਹੜੇ ਮਜੀ ਉਸ ਦਿਨ ਮਜੀਠੀਆ ਦੇ ਘਰ ਹੀ ਪੱਚੀ ਤਰੀਕ ਨੂੰ, ਉਹਨਾਂ ਦੇ ਖਿਲਾਫ ਵੀ ਸਰਕਾਰ ਅੰਮ੍ਰਿਤਸਰ ਪੁਲਿਸ ਵੱਲੋਂ ਸੱਤ ਇਕਵੰਜਾ ਦਾ ਕਹਿੰਦੇ ਮੁਕੱਦਮਾ ਦਰਜ ਕੀਤਾ ਗਿਆ। ਤੇ ਇਸ ਟਾਈਮ ਜਿਹੜਾ Bikram Majithia ਸੱਤ ਦਿਨ ਦੇ ਰਿਮਾਂਡ ਤੇ, ਉਹ ਸਤਾਈ ਜੂਨ ਨੂੰ ਇਸ ਮਾਮਲੇ ਦੇ ਵਿੱਚ ਡੀਜੀਪੀ ਸਿਧਾਰਥ ਚੱਟੋਪਾਧਿਆ ਦੀ ਐਂਟਰੀ ਹੋਈ। ਉਹਨਾਂ ਨੇ ਚੰਡੀਗੜ੍ਹ ਸਥਿਤ ਪੰਜਾਬ ਪੁਲਿਸ ਦੇ ਆਫਿਸ ਜਾ ਕੇ ਆਪਣੀ ਸਟੇਟਮੈਂਟ ਦਰਜ ਕਰਵਾਈ ਸੀ। ਉਹਨਾਂ ਕਿਹਾ ਸੀ ਕਿ ਵੀਹ ਸੌ ਇੱਕੀ 'ਚ ਜਦੋਂ ਡੀਜੀਪੀ ਅਹੁਦੇ ਤੇ ਤੈਨਾਤ ਸੀ, ਉਸ ਸਮੇਂ ਮਜੀਠੀਆ ਦੇ ਖਿਲਾਫ ਐਨਡੀਪੀਐਸ ਐਕਟ ਦੇ ਤਹਿਤ ਕੇਸ ਦਰਜ ਕੀਤਾ ਗਿਆ ਸੀ। ਅਜਿਹੇ ਵਿੱਚ Vigilance ਨੂੰ ਉਹਨਾਂ ਨੇ ਆਪਣੇ ਬਿਆਨ ਦਰਜ ਕਰਵਾਏ। ਉਹਨਾਂ ਕਿਹਾ ਕਿ ਸਾਰੀ ਹਿਸਟਰੀ ਉਹਨਾਂ ਨੇ ਦੱਸਤੀ ਆ ਔਰ ਉਸ ਕੇਸ ਦੇ ਵਿੱਚ ਜਿਹੜਾ ਵਾ ਉਹ ਜਿਹੜਾ ਹੁਣ ਕਾਰਵਾਈ ਹੋ ਰਹੀ ਆ। ਔਰ ਫਿਰ ਅਠਾਈ ਜੂਨ ਨੂੰ ਈਡੀ ਦੇ ਸਾਬਕਾ ਡਿਪਟੀ ਡਾਇਰੈਕਟਰ ਨਿਰੰਜਨ ਸਿੰਘ ਨੇ Vigilance ਦੇ ਦਫ਼ਤਰ 'ਤੇ ਪਹੁੰਚ ਕੇ ਬਿਆਨ ਦਰਜ ਕਰਵਾਏ ਸੀ। ਉਹਨਾਂ ਕਿਹਾ ਸੀ ਕਿ ਉਹਨਾਂ ਨੇ ਦੋ ਹਜ਼ਾਰ ਤੇਰਾਂ ਵਿੱਚ ਡਰੱਗ ਤਸਕਰੀ ਨਾਲ ਜੁੜੀ ਮਨੀ ਲਾਂਡਰਿੰਗ ਕੇਸ ਦੀ ਜਾਂਚ ਕੀਤੀ। ਉਸ ਸਮੇਂ ਉਹਨਾਂ ਨੇ ਕਰੀਬ ਚੁਤਾਲੀ ਲੋਕਾਂ ਨੂੰ ਪੁੱਛਗਿੱਛ ਕੀਤਾ ਤੇ ਉਸ ਸਮੇਂ ਡਰੱਗ ਤਸਕਰੀ ਕੇਸ 'ਚ ਦੋਸ਼ੀ ਜਗਦੀਸ਼ ਭੋਲਾ ਤੇ ਹੋਰਾਂ ਲੋਕਾਂ ਨੇ ਮਜੀਠੀਆ ਦਾ ਨਾਮ ਸਟੇਟਮੈਂਟ 'ਚੋਂ ਲਿਆ ਸੀ ਤੇ ਉਹਨਾਂ ਨੇ ਇਸ ਕਿਹਾ ਕਿ ਉਹਨਾਂ ਸਾਰਾ ਕੁਝ Vigilance ਨੂੰ ਦੱਸਤਾ। ਤੇ ਉਨੱਤੀ ਤਰੀਕ ਨੂੰ ਸਾਬਕਾ ਅਕਾਲੀ ਦਲ ਦੇ ਵਿਧਾਇਕ ਜਿਹੜੇ ਇਸ ਟਾਈਮ ਬੀਜੇਪੀ 'ਚ ਬੋਨੀ ਅਜਨਾਲਾ ਨੇ Vigilance ਦੇ ਦਫ਼ਤਰ ਪਹੁੰਚ ਕੇ ਬਿਆਨ ਦਰਜ ਕਰਵਾਏ ਸੀ। ਉਹਨਾਂ ਇਹ ਵੀ ਦਾਅਵਾ ਕੀਤਾ ਕਿ ਉਹਨਾਂ ਦੋ ਹਜ਼ਾਰ ਤੇਰਾਂ 'ਚ ਵੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਨੂੰ ਤੇ ਡੀਜੀਪੀ ਨੂੰ ਚਿੱਠੀ ਲਿਖੀ ਸੀ। ਉਸੇ ਦਿਨ ਹੀ ਬਿਕਰਮ ਸਿੰਘ ਮਜੀਠੀਆ ਦੇ ਸਿਆਸੀ ਸਲਾਹਕਾਰ ਰਹਿ ਚੁੱਕੇ ਨੇ ਤਲਬੀਰ ਗਿੱਲ, ਉਹਨਾਂ ਨੇ ਵੀ Vigilance ਨੂੰ ਜਿਹੜੇ ਆਪਣੇ ਬਿਆਨ ਦਰਜ ਕਰਵਾਏ ਸੀ। ਔਰ ਬੀਤੇ ਦਿਨ ਜਿਹੜੇ Vigilance ਦੇ ਸਾਹਮਣੇ ਜਗਦੀਸ਼ ਚਾਹਲ ਤੇ ਮਨਿੰਦਰ ਸਿੰਘ ਉਰਫ ਬਿੱਟੂ, ਇਹਨਾਂ ਨੇ ਵੀ ਆਪਣੇ ਬਿਆਨ ਦਰਜ ਕਰਵਾਏ। ਉਹਨਾਂ ਕਿਹਾ ਕਿ ਦੋ ਹਜ਼ਾਰ ਦਸ ਵਿੱਚ ਉਹਨਾਂ ਦੇ ਮਜੀਠੀਆ ਦੇ ਨਾਲ ਸੰਬੰਧ, ਲੇਕਿਨ ਬਾਕੀ ਉਹਨਾਂ ਜਿਹੜੀ ਜਿਹੜੀ ਕੱਲ੍ਹ ਜਿਹੜੀ ਬੀਤੇ ਦਿਨ ਜਿਹੜੀ ਆ ਉਹ ਜਿਹੜੀ ਸਟੇਟਮੈਂਟ ਆਪਣੀ ਦਰਜ ਕਰਵਾ ਦਿੱਤੀ ਕਿ ਇਹਦੇ ਵਿੱਚ ਇੱਕ ਰਿਟਾਇਰਡ ਪੁਲਿਸ ਅਫਸਰ ਦੀ ਵੀ ਜਿਹੜੀ ਆ ਪੁੱਛਗਿੱਛ ਤੇ ਜਾਂਚ ਹੋਣੀ ਚਾਹੀਦੀ ਹੈ। ਪਰ ਅੱਜ ਜਿਹੜਾ Bikram Singh Majithia ਨੂੰ ਜਿੱਦਾਂ ਪਿਛਲੇ ਦਿਨ ਮਸ਼ੋਬਰਾ ਲੈ ਕੇ ਗਏ ਸੀ, ਅੱਜ ਮਜੀਠੇ ਲਿਜਾਇਆ ਜਾ ਰਿਹਾ ਹੈਗਾ ਤੇ ਬਾਕੀ ਜਿਹੜਾ ਨਾ ਪੰਜਾਬ, ਹਰਿਆਣਾ, ਯੂਪੀ, ਉੱਤਰ ਪ੍ਰਦੇਸ਼ ਦੇ ਵਿੱਚ ਜਿਹੜਾ ਵਾ ਉਹਨਾਂ ਦੇ ਜਿਹੜੇ ਨੇ ਜਿਹੜੇ ਟਿਕਾਣਿਆਂ ਤੇ ਕਹਿੰਦੇ ਛਾਪੇਮਾਰੀ ਕੀਤੀ ਹੈ।
ਜੀ
ਚੰਡੀਗੜ੍ਹ ਤੇ ਪੱਚੀ ਤਰੀਕ ਨੂੰ ਹੋ ਗਏ ਜਿਹੜਾ ਸਰਕਾਰੀ ਉਹਨਾਂ ਨੂੰ ਫਲੈਟ ਮਿਲਿਆ, ਉਹਦੇ ਘਰ ਵੀ ਅਕਾਲੀ ਦਲ ਨੇ ਇਲਜ਼ਾਮ ਲਗਾਇਆ ਕਿ ਚਾਲੀ ਪੰਤਾਲੀ ਬੰਦੇ ਬਿਨਾਂ ਪੁੱਛੇ ਐਂਟਰ ਕਰ ਗਏ ਹੈਗੇ ਨੇ। ਯੂਪੀ ਦੇ ਵਿੱਚ, ਕਿਉਂਕਿ ਯੂਪੀ ਦੇ ਵਿੱਚ ਇਹਨਾਂ ਦੇ ਵੱਡ ਵਡੇਰਿਆਂ ਦਾ ਸ਼ੁਰੂ ਤੋਂ ਹੀ ਉੱਥੇ ਬਿਜ਼ਨਸ ਚੱਲਦਾ ਆ ਰਿਹਾ ਤੇ ਉੱਥੇ ਵੀ Vigilance ਜਿਹੜੀ ਕਹਿੰਦੇ ਕਿ ਟੀਮ ਆ ਉਹ ਜਾ ਕੇ ਜਾਂਚ ਕਰ ਰਹੀ ਹੈਗੀ ਹੈ।
ਜੀ,
ਜੀ।
ਬਹੁਤ ਸ਼ੁਕਰੀਆ ਜੀ।